ਪਹਿਲੀ ਵਾਰੀ ਖਰਾਬ ਹੋ ਗਿਆ ਨਾ ਦੁਬਾਰਾ ਨਹੀਂ ਕਰਾਂਗਾ ਬਾਈ ਸਾਰੇ ਪਲੇਅਰਾਂ ਦਾ ਬਾਈ ਪਲੇਅਰਾਂ ਨੂੰ ਵੀ ਪਤਾ ਹੈ ਤੇ ਪ੍ਰਬੰਧਕਾਂ ਨੂੰ ਵੀ ਪਤਾ ਵੀ ਕੀ ਦਾ ਵਜਨ ਆਉਂਦਾ ਨਹੀਂ ਆਉਂਦਾ ਕਿਉਂ ਐਵੇਂ ਯਾਰ ਜਦੋਂ ਤੁਸੀਂ 70 75 ਖੇਡ ਕੇ ਘੋੜੇ ਮੋਟਰਸਾਈਕਲ ਜਿੱਤਸਾਂ ਦੇ ਵਿਰਾਂ 63 60 ਦੇ ਵਿੱਚ ਜਿੱਤ ਕੇ ਕੀ ਸਾਫਤ ਕਰ ਲੋਗੇ ਕਿਉਂ ਕਿ ਇਹਦੇ ਟੂਰਨਾਮੈਂਟ 'ਚ ਬਾਈ ਗੰਦ ਪਾਇਆ ਯਾਰ ਕਿਉਂ ਮਾਹੌਲ ਖਰਾਬ ਕਰਿਆ ਇਥੇ 70 70 ਕਿਲੋ ਵਾਲੇ ਬੰਦੇ ਗਰਾਊਂਡ 'ਚ ਬੜੇ ਫਿਰਦੇ ਆ ਜੇ ਕੋਈ ਬੋਲਦਾ ਨਹੀਂ ਤੇ ਥੋੜਿਆ ਬਾਈ ਕੁ ਚੁੱਪਾਂ ਯਾਰ ਇਹ ਕੋਈ ਸਵਾ ਥੋੜਾ ਟੂਰਨਾਮੈਂਟ ਦਾ ਦੋ ਮੱਜੇ ਵੇ ਨੇ ਉਧਰ ਲਾਈ ਵੀ ਚੱਲੀ ਜਾਂਦਾ ਆ ਲੋਕ ਵੀ ਬੈਠੇ ਨੇ ਪਲੇਅਰ ਵੀ ਨੇ ਸਾਰਿਆਂ ਨੂੰ ਪਤਾ ਵੀ ਜੀਦਾ ਕਿਦਾ ਮਾਦਨ ਕਿੰਨਾ ਵੱਧਦਾ ਤੇ ਉਹ ਬਾਹਰ ਕਿਉਂ ਨਹੀਂ ਵੰਦਾ ਬਾਈ ਉਹਨੂੰ ਸ਼ਰਮ ਨਹੀਂ ਆਉਂਦੀ ਪਲੇਅਰ ਨੂੰ ਖੇਡਣੇ ਨੂੰ ਯਾਰ ਹੈ ਹੱਦ ਹੋ ਗਈ ਇੱਕ ਦਿਨ ਜਿੱਤ ਕੇ ਕਰ ਵੀ ਕੀ ਲਾਉਂਗੇ ਠੀਕ ਆ ਇਹਦਾ ਟੂਰਨਾਮੈਂਟ ਨਾ ਮੇਰਾ ਵੀਰ ਖਰਾਬ ਕਰੋ ਤੇ ਉਹ ਮੈਂ ਇਹ ਗੱਲ ਕਹਿਣਾ ਵੀ ਚਲੋ ਆਪਾਂ ਪ੍ਰਬੰਧਕਾਂ ਨੂੰ ਵੀ ਕਹਿੰਨੇ ਆ ਲਹਾੜਾਂ ਰੱਖਣੇ ਹੁੰਦੇ ਆ ਗਰਾਊਂਡਾਂ ਤੋਂ ਬਾਹਰ ਰੱਖਿਆ ਕਰੋ ਠੀਕ ਹੈ ਜੀ ਗਰਾਊਂਡ ਦੇ ਵਿੱਚ ਇਹ ਚੀਜ਼ਾਂ ਲੈ ਕੇ ਕਬੱਡੀ ਨੂੰ ਬਦਨਾਮ ਕਰ ਰਹੇ ਹੋ ਤੁਸੀਂ ਸਹੀ ਖੇਡੋ ਯਾਰ 2 ਤੋਂ 3 ਘੰਟੇ ਹੋ ਗਏ ਗੰਦ ਪੈਂਦਿਆਂ ਨੂੰ ਟੂਰਨਾਮੈਂਟ ਦਾ ਐਡੀਆਂ ਦੂਰੋਂ ਦੂਰੋਂ ਟੀਮਾਂਿਆਂ ਦਵਾਪੇ ਤੱਕ ਤੁਸੀਂ ਇਹ ਜਰੂਰ ਦਿਖਾਉਣਾ ਹਰਿਆਣੇ 'ਚ ਇਹ ਜਰੂਰ ਦਿਖਾਉਣਾ ਤੁਸੀਂ ਸੋ ਬੇਨਤੀ ਆ ਭਾਈ ਜਿਹੜੇ ਪਲੇਅਰ ਦਾ ਵਜਨ ਵੱਧ ਹੋਊਗਾ ਕੰਡੇ ਤੇ ਝਣਾ ਦਿਓ ਬਾਹਰ ਹੋਊਗਾ ਤੇ ਬਾਕੀ ਮੈਚ ਹੋਣਗੇ ਹੁਣ ਮੈਚ ਕਰਾ ਦਿਓ ਨਹੀਂ ਸਾਰੇ ਰੈਫਰੀ ਤੇ ਸਾਰੇ ਕਮੈਂਟਰ ਅਸੀਂ ਗਰਾਊਂਡ ਤੋਂ ਬਾਹਰ ਚੱਲੇ ਆ ਜੀ ਠੀਕ ਆ ਜੀ ਇੱਕੋ ਫੈਸਲਾ ਕਰ ਲਿਓ ਸਾਨੂੰ ਵੀ ਪਤਾ ਵੀ ਕਿਹੜੇ ਪਲੇਅਰ ਦਾ ਵਜਨ ਆਉਂਦਾ ਜਾਂ ਨਹੀਂ ਆਉਂਦਾ ਮੈਂ ਠੇੜ ਪੰਜਾਬੀ 'ਚ ਹੋਣ ਲੱਗਿਆ ਵੀ ਮੈਂਟੀ ਮਾਰਦਾ ਠੀਕ ਆ ਜੀ ਆਪਾਂ ਕਿਸੇ ਤੋਂ ਕੋਈ ਲੈਣਾ ਨਹੀਂ ਇੱਥੇ ਗਰਾਊਂਡ 'ਚ ਹਾਂ ਠੀਕ ਆ ਜੀ ਜਿਹੜੇ ਪਲੇਅਰ ਦਾ ਵਜਨ ਆਉਂਦਾ ਉਹ ਖੇਡੂਗਾ ਬਾਕੀ ਸਾਰੇ ਬਾਹਰ ਹੋ ਜਾਓ ਹਾਂ ਜੀ ਮੈਚ ਸ਼ੁਰੂ ਕਰਾ ਦਿਓ ਮੇਰਾ ਵੀ ਭਾਈ ਸਾਰੇ ਦਾ ਕਮੇਟੀ ਵਾਲੇ ਇੱਧਰ ਗੱਲ ਸੁਣ ਲੋ ਭਾਈ ਅਸੀਂ ਨਾ 890 ਗ੍ਰਾਮ ਤੇ ਹਰੇਕ ਬੰਦੇ ਦੇ ਮੋਹਰ ਲਾਈ ਆ ਜੀ ਡੇਰੇ ਦੀ ਜੋਗਾਨ ਨੇ ਆ ਚੌਦੂ ਵੱਧ ਕਿਸੇ ਦੇ ਵੀ ਮੋਹਰ ਲਾਈ ਹੋਵੇ ਠੀਕ ਆ ਫੋਟੋ ਉਹਦੀ ਖਿੱਚੀ ਆ ਜਿਹੜਾ 890 ਗ੍ਰਾਮ ਆ ਬਾਰ ਬੱਧਾ ਠੀਕ ਆ ਚੌੜ ਦੇਖ ਲੋ ਜਿਵੇਂ ਤੁਹਾਡਾ ਫੈਸਲਾ ਕਰ ਸੀ ਉਹ ਮੈਂ ਕਰ ਦਣਿਆ ਜਿਹਨੇ ਘਟਨਾ ਘਟ ਜਿਵੇਂ ਭਾਈ ਕਮੇਟੀ ਫੈਸਲਾ ਕਰ ਦੋ ਜਿਵੇਂ ਮੈਂ ਕਰ ਦਾਂਗੇ ਭਾਈ ਮੈਂ ਨਾ ਡੇਰੇ ਦੀ ਜੋਗਾਨ ਨਾ ਦਾ ਪਾਰ ਆਇਆਗਾ ਹੈ ਨਾ ਇੰਨਾ ਵੱਡਾ ਪਹਿਲੀ ਵਾਰੀ ਇੱਕ ਜ਼ਿੰਦਗੀ ਚ ਤੁਹਾਨੂੰ ਇਹ ਗੱਲ ਦੇਖ ਕੇ ਕਹੇ ਵੀ ਚਲ ਬਜਨੀਆਂ ਨੂੰ ਪਾਹੂ ਕਰਦਾ ਹਨਾ ਪਹਿਲੀ ਵਾਰੀ ਖਰਾਬ ਹੋ ਗਿਆ ਨਾ ਦੁਬਾਰੇ ਨਹੀਂ ਕਰਾਉਂਦਾ ਦੁਬਾਰੇ ਕਰਾਉਂਦਾ ਹੀ ਨਹੀਂ ਮੈਂ ਥੋੜੀ ਖੁਸ਼ੀ ਆ ਤਾਂ ਥੋੜੀ ਖੁਸ਼ੀ ਆ ਮੇਰਾ ਤਾਂ ਕਰਤਾ ਨਾ ਹੋਰ ਤਾਂ